ਵੀਰ ਜੀ, ਅੱਜ ਤੁਹਾਨੂੰ ਪੰਦਰਾਂ ਬਾਏ ਸੱਤ ਟਰਾਲੀ ਤਿਆਰ ਕਰਕੇ ਦੇ ਰਹੇ ਹਾਂ, ਕਿਵੇਂ ਲੱਗੀ ਟਰਾਲੀ ਪਹਿਲਾਂ ਤਾਂ?
ਬਹੁਤ ਸੋਹਣੀ ਵੀਰੇ, ਰੂਹ ਖੁਸ਼ ਹੋ ਗਈ ਟਰਾਲੀ ਵੇਖ ਕੇ। ਮੈਂ ਮੈਨੂੰ ਪਹਿਲਾਂ ਫੋਟੋ ਮਿਲ ਗਈ ਸੀਗੀ, ਬਟ ਅੱਜ ਕੋਲ ਆ ਕੇ ਬੜੀ ਤਸੱਲੀ ਹੋਈ ਹੈ।
ਜੀ
ਬਹੁਤ ਸੋਹਣੀ ਬਣਾਈ ਹੈ ਟਰਾਲੀ, ਇੱਕ ਇੰਨੀ ਵੀ ਕਮੀ ਨਹੀਂ ਨਹੀਂ ਮਤਲਬ ਮੈਂ ਕਹਿ ਦੇਣੀ ਸੀ ਬਾਈ ਮੈਨੂੰ ਆਹ ਚੀਜ਼ ਨਹੀਂ ਵਧੀਆ ਲੱਗੀ। ਮੈਂ ਕਿਹਾ ਸੱਜਰੀ ਵਿਆਹੀ ਨਹੀਂ ਜਿਵੇਂ ਤਿਆਰ ਹੋਈ ਹੁੰਦੀ ਹੈ। ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਸੋਹਣੀ ਵੀਰੇ।
ਬਿਲਕੁਲ ਬਿਲਕੁਲ। ਕਿਵੇਂ ਰੰਗ ਵੀ ਬੜਾ ਪਿਆਰਾ, ਇੱਕ ਡਿਫਰੈਂਟ ਆ ਗਿਆ ਨਾ, ਮਿਲਟਰੀ ਕਲਰ ਜਿਹੜਾ ਆ ਗਿਆ ਇਹ।
ਨਹੀਂ ਨਹੀਂ ਵੀਰੇ, ਬਿਲਕੁਲ ਬਹੁਤ ਸੋਹਣੀਆਂ ਚੀਜ਼ਾਂ।
ਹਾਂ, ਟਰੈਕਟਰ ਵੀ ਆ, ਹੱਬ ਹੁੱਬ ਸਿਸਟਮ, ਇਹਦੀ ਪੰਜ ਸਾਲ ਦੀ ਪੂਰੀ ਗਾਰੰਟੀ ਹੈ, ਜਿੰਨਾ ਮਰਜ਼ੀ ਓਵਰਵੇਟ ਪਾਈ ਜਾਵੇ ਤੁਸੀਂ
ਹਾਂ ਬਿਲਕੁਲ। ਬਾਕੀ ਇਕੱਲਾ ਉਹ ਵੀ ਨਹੀਂ ਨਾ ਹੈਗਾ, ਮਤਲਬ ਮੈਂ ਇੱਕ ਚੀਜ਼ ਐਦਾਂ ਹੁੰਦਾ ਨਾ, ਦੇਖ ਕੇ ਪਤਾ ਲੱਗ ਜਾਂਦਾ ਵੀ ਟਰਾਲੀ ਹੈ ਵੀ ਆ, ਭਾਰੀ ਆ, ਹਨਾ।
ਜੀ। ਹੈਵੀ ਆ ਪੂਰੀ। ਹਾਂਜੀ ਹਾਂਜੀ ਹਾਂਜੀ
ਤੇ ਬਾਪੂ ਬਹੁਤ ਟਾਈਮ ਤੋਂ ਕਹਿੰਦਾ ਹੋ ਰਿਹਾ ਸੀ ਟਰਾਲੀ ਲੈ ਹੁਣ ਕੋਈ, ਹਾਂ ਤਾਂ ਹੀ ਅੱਜ ਆਪ ਨਾਲ ਆਇਆ ਬਾਪੂ।
ਹਾਂ ਹਾਂਜੀ ਹਾਂਜੀ
ਕਿ ਨਵੇਂ ਸਾਲ ਤੇ ਲੈ ਕੇ ਚੱਲੇ ਆ, ਯਾਦ ਰਹਿਣੀ ਇਹ ਚੀਜ਼ ਕੱਚੀ।
ਜੀ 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 ਹਾਂ, ਨਵੇਂ ਸਾਲ ਤੇ ਜਾ ਰਹੀ ਹੈ ਜੀ।
ਹਾਂ,
ਆ ਐਲ ਜੀ ਦਾ ਫਰਿੱਜ ਆ ਗਿਆ।
ਨਾਮ ਬਹੁਤ ਸੋਹਣਾ ਮੁੰਡੇ ਗਰੁੱਪ ਹੈ, ਬਹੁਤ ਵਧੀਆ ਵੀਰੇ।
ਮੁੰਡੇ ਹੀ ਰਹਿਣਗੇ ਜੀ, ਮੁੰਡੇ ਹੀ ਰਹਿਣਗੇ ਜੀ।
ਮੁੰਡੇ ਹੀ ਰਹਿਣਗੇ, ਇਹ ਇਹ ਸੌ ਸੌ ਸਾਲ ਤੱਕ ਦੇ ਹੋ ਗਏ, ਮੁੰਡੇ ਹੀ ਰਹਿਣ।
ਲੈ ਆਹ ਅਰੇਂਜਮੈਂਟ ਆ ਗਈ ਜੀ। ਤੇ ਆ ਦੋ ਨਟ ਪੈਂਦੇ ਆ ਵੀ ਬਾਈ ਚਾਂਸ ਆਪਾਂ ਲੰਬਾ ਚੱਲਣਾ ਹਨਾ, ਫਿਰ ਉਹ ਤੇ ਸਕਰੂ ਕਸੇ ਜਾਣੇ ਤੇ ਡਬਲ।
ਠੀਕ ਹੈ ਵੀਰੇ। ਪੰਪ ਦੇ ਵੀਰੇ ਡਬਲ ਹੈ ਹਨਾ? ਓਕੇ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਅੱਜ ਪਹੁੰਚੇ ਜੀ ਸਹੌਲੀ ਭਾਦਸੋਂ ਤੋਂ ਨਾਭੇ ਰੋਡ ਤੇ। ਸੋ ਥੰਬਨੇਲ ਤੁਸੀਂ ਦੇਖ ਲਿਆ ਆਲਰੇਡੀ ਸਾਰਿਆਂ ਨੇ ਵੀ ਅੱਜ ਅੱਜ ਜਿਹੜੀ ਟਰਾਲੀ ਦੀ ਡਿਲੀਵਰੀ ਹੈ ਜੀ, ਟਰਾਲੀ ਦੀ ਡਿਲੀਵਰੀ ਅੱਜ ਜਿਹੜੀ ਦੇਣੀ ਹੈ, ਇਹ ਦੇਣੀ ਹੈ ਬਾਈ ਆਰਨੇਥ ਨੂੰ। ਤੇ ਬਹੁਤ ਸੋਹਣਾ ਬਾਈਆਂ ਨੇ ਅਰੇਂਜਮੈਂਟ ਕਰਿਆ ਆਪਣੇ ਸੈਂਡੀ ਵੀਰੋਂ ਨੀ ਮੁੰਡੇ ਗਰੁੱਪ ਤੋਂ ਜੀ। ਤੇ ਅੱਜ ਬਹੁਤ ਸੋਹਣਾ ਧਾਮ-ਜਾਮ ਕਰਿਆ ਵਾ ਵੀਰ ਉਹਨਾਂ ਨੇ, ਅੱਜ ਆਉਣਾ ਹੈ। ਤੇ ਟਰਾਲੀ ਹੈ ਜਿਹੜੀ, ਆਪਾਂ ਟਰਾਲੀ ਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਬਾਕੀ ਟਰਾਲੀ ਦੇਣ ਤੋਂ ਪਹਿਲਾਂ ਅੱਜ ਅਰਦਾਸ ਕਰਾਈ ਟਰਾਲੀ ਦੀ, ਹੈ ਨਾ ਜੀ। ਤੇ ਆਪਣੇ ਸਿੰਗਰ ਵੀਰ ਕੋਲੇ ਟਰਾਲੀ ਜਾ ਰਹੀ ਹੈ, ਬੜੀ ਸੋਹਣੀ ਟਰਾਲੀ ਜਾ ਰਹੀ ਹੈ ਜੀ। ਰੰਗ ਰੋਗਨ ਤੋਂ ਲੈ ਕੇ ਸਾਰਾ ਹੀ ਯੂਨੀਕ ਹੈ, ਜਿਵੇਂ ਕਰਤਾਰ ਟਰੈਕਟਰ ਵੀਰ ਕੋਲੇ ਪਹਿਲਾਂ ਡਿਫਰੈਂਟ ਹੈ ਨਾ ਸਾਰਿਆਂ ਨਾਲੋਂ, ਤੇ ਟਰਾਲੀ ਦਾ ਵੀ ਕਲਰ ਬੜਾ ਪਿਆਰਾ ਹੈ। ਸਾਈਜ਼ ਸੂਜ਼ ਦੀ ਆਪਾਂ ਗੱਲਬਾਤ ਕਰਦੇ ਹਾਂ, ਵੀਰ ਹੋਣੀ ਵੀ ਇੱਥੇ ਪਹੁੰਚਣ ਵਾਲੇ ਆ ਥੋੜੇ ਟਾਈਮ ਦੇ ਵਿੱਚ, ਸੋ ਸਾਰੀ ਆਪਾਂ ਗੱਲਬਾਤ ਉਹਨਾਂ ਨਾਲ ਵੀ ਕਰਾਵਾਂਗੇ, ਹਨਾ, ਉਹਨਾਂ ਤੋਂ ਰਿਵਿਊ ਵੀ ਲਵਾਂਗੇ ਆਪਾਂ ਪ੍ਰੋਪਰ ਵੀ ਟਰਾਲੀ ਕਿਵੇਂ ਲੱਗੀ ਕਿਵੇਂ ਨਹੀਂ। ਆਜੋ ਇੱਕ ਵਾਰ ਆਪਾਂ ਮੋਟੀ ਮੋਟੀ ਜਾਣਕਾਰੀ ਦੇ ਦਈਏ। ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਤੁਸੀਂ ਇਹ ਤੇ ਸੰਪਰਕ ਕਰਕੇ ਜਿਹੜੀ ਟਰਾਲੀ ਦੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਇਹ ਟਰਾਲੀ ਜਿਹੜੀ ਅੱਜ ਆਰਨੀਤ ਬਾਈ ਨੂੰ ਜਾ ਰਹੀ ਹੈ, ਇਹ ਹੈਗੀ ਤਕਰੀਬਨ ਪੰਦਰਾਂ ਬਾਈ ਸੱਤ ਸਾਈਜ਼ ਦੇ ਵਿੱਚ, ਟੋਟਲੀ ਟਾਟਾ ਸੇਲ ਦਾ ਸਾਰਾ ਲੋਹਾ ਲੱਗਿਆ ਹੋਇਆ, ਠੀਕ ਹੈ ਜੀ। ਲੇਟੈਸਟ ਫੀਚਰ ਕੀ ਹੈ ਆਪਾਂ ਪਹਿਲਾਂ ਤੁਹਾਨੂੰ ਉਹਦੇ ਤੇ ਹੀ ਦੱਸ ਦਿੰਦੇ ਹਾਂ। ਹੁੱਕ ਤੋਂ ਲੈ ਕੇ ਇਹ ਤਾਂ ਬਾਕੀ ਸਾਰਾ ਆਮ ਨਾਰਮਲ ਹੀ ਹੁੰਦਾ। ਇੱਕ ਤਾਂ ਟੋਟਲੀ ਸਾਰੀ ਇਹ ਟਾਟਾ ਸੇਲ ਲੋਹੇ ਦੇ ਵਿੱਚ ਬਣੀ ਹੋਈ ਹੈ। ਆਜਾ ਗੱਗੇ, ਘੁਮਾ ਦੇ ਪਿੱਛੇ ਨੂੰ। ਇਹਦਾ ਜਿਹੜਾ ਡਾਲਾ ਹੈ, ਇਹ ਡਾਲਾ ਵੀਰ ਦਾ ਕਰਾਇਆ ਟਾਕੀ ਟੈਪ, ਠੀਕ ਹੈ ਜੀ। ਇਹ ਟਾਕੀ ਟੈਪ ਡਾਲਾ ਆ ਗਿਆ, ਮਤਲਬ ਦਫਾੜ ਵੀ ਕਹਿ ਦਿੰਦੇ ਆਪਾਂ, ਦਰਵਾਜ਼ਾ ਟਾਈਪ ਕਹਿ ਦਿੰਦੇ। ਸਿੰਗਲ ਸਿੰਗਲ ਪੱਲਾ ਖੁੱਲਦਾ ਇਹਦਾ। ਤੇ ਵਿੱਚੋਂ ਤੁਸੀਂ ਆਜੋ ਟਰਾਲੀ ਦੀ ਆਪਾਂ ਵਿੱਚੋਂ ਤੁਹਾਨੂੰ ਕੁਆਲਿਟੀ ਦਿਖਾਈਏ। ਗੱਗੇ ਲਿਆ ਮਾੜਾ ਜਿਹਾ ਕੋਲ ਨੂੰ। ਜਿਹੜੀ ਇਹ ਟਰਾਲੀ ਹੈ, ਮਤਲਬ ਇਹਦੇ ਵਿੱਚ ਨੂੰ ਤੁਸੀਂ ਸਾਰੀ ਟਰਾਲੀ ਦੇ ਵਿੱਚ ਇੱਥੋਂ ਵੀ ਨਿਗਾਹ ਮਾਰ ਲਿਓ, ਕਿਤੇ ਨੂੰ ਕੋਈ ਦਾਣਾ ਲੀਕਿੰਗ ਦੀ ਮਤਲਬ ਹੈ ਨਹੀਂ ਵੀ ਦਾਣਾ ਇਹ ਨਹੀਂ ਹੈ ਵੀ ਦਾਣਾ ਕਿਸੇ ਪਾਸੇ ਨੂੰ ਗਿਰ ਜੂਗਾ ਕਿਸੇ ਪਾਸੇ। ਜੋ ਆ ਵੀ ਇਹਦੀ ਫਰੇਮ ਜਿਹੜੀ ਕਵਰ ਕਰੀ ਆ, ਦੇਖੋ ਇੱਥੋਂ ਪੂਰੀ ਪੱਤੀ ਮੋੜ ਕੇ ਬਾੜ ਵੀ ਇਹਦੀ ਕਵਰ ਕਰੀ ਵੀ ਹੈ, ਠੀਕ ਹੈ ਜੀ। ਇੱਥੋਂ ਦੇਖ ਲਓ ਕਿਸੇ ਪਾਸੇ ਨੂੰ ਜ਼ੀਰੋ ਜ਼ੀਰੋ ਫਿਟਿੰਗ ਹੈ ਪੂਰੀ, ਚਾਹੇ ਡਾਲੇ ਦੀ ਹੈ ਚਾਹੇ ਟਾਕੀ ਦੀ ਹੈ, ਹਨਾ। ਤੇ ਟੂ ਕੇ ਪੇਂਟ ਆ ਪੂਰਾ ਟਰਾਲੀ ਨੂੰ ਜਿੰਨਾ ਵੀ ਹੋਇਆ ਵਾ। ਮਿਗ ਵੈਲਡਿੰਗ ਹੈ, ਆਰਕ ਵੈਲਡਿੰਗ ਬਿਲਕੁਲ ਵੀ ਨਹੀਂ ਹੈ ਟਰਾਲੀ ਨੂੰ ਜਿੰਨੀ ਵੀ ਹੈ। ਬਾਕੀ ਬੜੇ ਵੀਰ ਆਏ ਅੱਜ ਬਾਈ ਡੀ ਇਨਫੋਟੇਨਮੈਂਟ ਵਾਲੇ ਵੀ, ਜਿੰਨੇ ਵੀ ਆਪਣੇ ਹਨਾ ਲੋਕਲ ਇੱਥੇ ਵਧੀਆ ਵੀਰ ਉਹਨੀ YouTube ਤੇ ਆਪਣਾ ਵਧੀਆ ਕੰਮ ਕਰਦੇ ਨੇ, ਸਾਰਿਆਂ ਦਾ ਧੰਨਵਾਦ ਵੀ ਹੈ ਜੀ। ਤੇ ਉਹ ਸਾਰੇ ਆਪਾਂ ਨੂੰ ਇਹ ਚੀਜ਼ ਦਾ ਰਿਵਿਊ ਆਪਣੇ ਤਰੀਕੇ ਨਾਲ ਦੇਣਗੇ। ਤੇ ਬਾਕੀ ਮਿਲਾਉਂਦੇ ਆ ਵੀਰ ਉਹਨੀ ਪਹੁੰਚਣ ਵਾਲੇ ਹੁਣ ਥੋੜੇ ਟਾਈਮ 'ਚ, ਤੇ ਮਿਲਾਉਂਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਟਰਾਲੀ ਦਾ ਵੀ ਆਪਾਂ ਰਿਵਿਊ ਦਿੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਖਰਚਾ ਤੇ ਕੰਮ ਇਹਨਾਂ ਦਾ ਹੀ ਆ। ਹਾਂ, ਜਾਂ ਮੇਰੇ ਖਿਆਲ ਘੱਗੇ ਬਣਦੀ ਆ ਨਾ ਇੱਕ ਬਖਸ਼ੀਸ਼, ਮੇਰੇ ਖਿਆਲ ਘੱਗੇ ਬਣਦੀ ਆ ਇੱਕ।
ਹਾਂਜੀ ਹਾਂ, ਸਮਾਣੇ ਬਣਦੀ ਹੈ ਵਿਸ਼ਾਲ ਜੀ।
ਹਾਂ, ਵਿਸ਼ਾਲ ਸਮਾਨ ਆ।
ਹਾਂਜੀ ਹਾਂਜੀ।
ਹੂੰ ਵਿਸ਼ਾਲ ਵੀ ਮੇਰੇ ਖਿਆਲ ਬਹੁਤ ਪੁਰਾਣੀ ਫਰਮ ਆ ਨਾ ਵੀਰੇ।
ਅਸਲ ਹਾਂਜੀ ਹਾਂਜੀ।
ਪਿਆ ਸੀ ਤੇ ਨਾਲ ਵਾਲੀ ਕਿਸੇ ਢੇਰੀ ਨੂੰ ਤੋਲ ਲਾਉਣ ਲੱਗੇ, ਮਤਲਬ ਉਹ ਹੈਗਾ ਸੀਗਾ ਮੁੰਡਾ ਇੱਕੀਆਂ ਬਾਈਆਂ ਸਾਲਾਂ ਦਾ, ਠੀਕ ਆ। ਉਹਨੇ ਇਹ ਕੱਢਿਆ ਵਿਜ਼ਿਟਿੰਗ ਕਾਰਡ ਉਹਦੇ ਚੋਂ, ਬਟੂਏ ਚੋਂ ਲਫਾਫੇ ਚ ਭਰ ਲਿਆ। ਮੈਂ ਦੇਖੀ ਜਾਵਾਂ, ਦੋ ਸਾਲ ਦਾ ਹੋ ਜਾਣਾ।
ਤਿੰਨ ਦਾ ਹੋ ਜੂਗਾ।
ਅੱਛਾ, ਤਿੰਨ ਦਾ ਹੋ ਕੇ ਚੌਥੇ ਚ ਲੱਗਣਾ।
ਹਾਂ, ਤਿੰਨ ਦਾ ਦੋ ਹਜ਼ਾਰ ਬਾਈ, ਤੇਈ, ਚੌਵੀ। ਪਹਿਲਾਂ ਐਂਟਰੀ ਆਪਣੀ ਬੈਕ ਸਾਈਡ ਸੀਗੀ, ਇਹ ਹੁਣ ਲਿਆ ਆਪਣੇ।
ਅੱਛਾ ਅੱਛਾ ਵੀਰੇ, ਓਕੇ। ਕਿੰਨੇ ਏਰੀਏ ਚ ਬਣਾਇਆ ਹੋਇਆ ਬਾਈ ਇਹ ਆਪਣਾ? ਢਾਈ ਕਿੱਲੇ। ਐਸੇ ਤਾਂ ਵੀਰੇ ਜ਼ਮੀਨ ਦਾ ਵੀ ਕਾਫੀ ਸੁੱਖ ਨਾਲ ਮਹਿੰਗਾ ਨਾ ਕੰਮ, ਸਾਰੇ ਪਾਸੇ ਹੀ ਹੋ ਗਿਆ।
ਸਾਰੇ ਪਾਸੇ ਚੱਕ ਆ ਆ ਗਿਆ, ਬਸ ਮੋਹਾਲੀ ਚੜਿਆ ਇੱਧਰ ਨੂੰ ਵੀ।
ਹਾਂ ਬਾਈ, ਅਸਲ ਅਸਲ ਚ ਬਾਈ ਅੱਗੇ ਅੱਗੇ ਟਾਈਮ ਕੀ ਆ ਗਿਆ ਨਾ, ਹੁਣ ਅੱਗੇ ਅੱਗੇ ਟਾਈਮ ਅੱਗੇ ਅੱਗੇ ਟਾਈਮ ਬਾਈ ਏਦਾਂ ਦਾ ਆ ਗਿਆ, ਲੋਕਾਂ ਨੇ ਜ਼ਮੀਨ ਲੈਣੀ ਹੈ, ਇਹ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ ਵੀ ਫਸਲ ਕਿਵੇਂ ਹੁੰਦੀ ਆ, ਠੀਕ ਆ। ਹੁਣ ਤਾਂ ਦੂਜੇ ਲੋਟ
ਹੈਲੋ।
ਆਇਓ, ਤੁਸੀਂ ਵੀ ਨਾਲ ਹੀ ਆਓ ਫਿਰ, ਮੇਰੇ ਨਾਲ ਆਓ।
ਇੱਕ ਮਿੰਟ ਮਾੜਾ ਜਿਹਾ ਖੋਲ ਲਓ ਵੀਰੇ।
ਚੱਕ ਦੀ ਕੁੰਡ ਚਕਾਈ ਫਿਰ।
ਚੱਕ ਲਈਏ ਜੀ, ਖਿੱਚ ਦੋ।
ਵੀਰੇ ਦੇਖਿਓ, ਵੀਰੇ ਖੜੇ ਹੋ, ਵੀਰੇ ਖੜੇ ਨਾਲ ਹੋ ਜਾਓ।
ਚਲਾਉਣੇ ਚਲਾਉਣੇ ਆ।
ਪੁੱਤ ਮਾੜਾ ਜਿਹਾ ਦੇਖ ਲੈਣਾ, ਇੱਕ ਮਿੰਟ ਫੋਟੋ ਕਰ ਲਾਂ ਮੈਂ ਇਧਰੋਂ ਉਧਰੋਂ।
ਹਾਂਜੀ ਵੀਰੇ ਦੇਖਿਓ।
ਆ ਡਾਲਾ
ਪਿੰਡ ਦਾ ਨਾਮ ਆ ਗਿਆ। ਮੈਂ ਖੜਦਾ ਗੁੱਲੂ ਲਵੇ।
ਡੱਲ ਆਪਣਾ ਟਾਕੀ ਟਾਈਪ ਆ ਗਿਆ।
ਇੱਧਰ ਨਾ ਮਨਵੀਰ, ਮੇਰੀ ਗੋਲੀ
ਹਾਂ, ਇਹ ਇੱਥੋਂ ਖੁੱਲਦਾ ਵੀਰੇ ਹਨਾ?
ਉਹਨੂੰ ਖੋਲੋ।
ਗੋਲੂ ਮੇਰੀ ਵੀ ਬਣੇ।
ਆ ਆ ਆ ਸਿੰਗਲ ਇਹ ਲੋਕ ਹੋ ਨੇ ਜੀ।
ਇਹ ਪੂਰੀ ਸੋਲਾਂ ਵੀਰੇ ਹਨਾ?
ਛੋਟੂ ਆਰਾਮ ਤੋਂ।
ਅੱਛਾ, ਪੰਦਰਾਂ, ਬਸ ਠੀਕ ਆ।
ਹਾਂਜੀ,
ਚੌਦਾਂ ਫਿਰ ਆਪਾਂ ਫੁੱਟ ਵਧਾਤਾ ਸੀ।
ਓਕੇ ਓਕੇ ਵੀਰੇ। ਉਹ ਸੋਲਾਂ ਫਿਰ ਮੈਂ ਬੜੀ ਜ਼ਿਆਦਾ ਹੋ ਜਾਂਦੀ ਹੈ ਨਾ।
ਇੰਨਾ ਕਿ
ਸਾਨੂੰ ਵੀ ਇਹ ਸੀਗਾ, ਅਸੀਂ ਸੋਲਾਂ ਕਰਵਾਉਣਾ ਤਾਂ ਲਈ ਸੀ, ਐ ਗੱਲ ਕਰੀ ਮੈਂ ਸੋਲਾਂ ਹਾਲੀ ਵਰਤੋਂ ਵੀ ਨਹੀਂ ਕਰੇ।
ਪਹਿਲੇ ਇੱਕ ਸਾਈਡ ਇੱਕ ਲਾ ਦਿਓ ਪਹਿਲਾਂ। ਹਾਂ, ਪਹਿਲਾਂ ਸੀ ਜੱਗੀ ਮੇਰੀ ਬਣਾਈ
ਆ ਵੀ ਕੰਮ ਘੈਂਟ ਕਰਤਾ ਬਾਈ ਤੁਸੀਂ ਨਾਲੇ।
ਜੱਗੀ।
ਇਹ ਫੋਲਡਿੰਗ ਹੈ ਜੀ ਸਾਰੀ।
ਪੂਰੇ ਰੀਝ ਲਾਤੀ ਬਾਈ ਨੇ। Thank you ਵੀਰੇ। ਨਵੀਂ ਵਹੁਟੀ ਵਾਂਗੂ ਸ਼ਿੰਗਾਰੀ ਹੋਈ ਟਰਾਲੀ ਦੀ। ਉਹ ਮੈਨੂੰ ਵੇਖ ਲੈ, ਤੂੰ ਫੋਨ ਬਣਾਈ ਹੈ, ਵੀਡੀਓ ਬਣਾਈ ਹੈ ਨਾ।
ਹਾਂ, ਉਹੀ ਕਰ ਰਿਹਾ। ਪਹਿਲਾਂ ਉਹ ਨਾ ਇੱਕੋ ਕੇਕ ਲਵਾਇਆ।
ਉੱਪਰ ਰੱਖ ਕੇ ਚਲਾ ਦਿੰਦੇ ਆ, ਇੱਥੇ ਖੜੋ ਤੁਸੀਂ।
ਇਹਦਾ
ਵੀਰੇ ਥੋੜੇ ਖੋਲ ਜੇ ਯਾਰ
ਨਹੀਂ ਨਹੀਂ ਨਹੀਂ,
ਓਕੇ ਵੀਰੇ,
ਟੋਟਲੀ ਮਿਗ ਦੂਜੀ ਵੈਲਡਿੰਗ ਨਹੀਂ ਹੈਗੀ।
ਸਹੀ ਹੈ, ਮੈਂ ਸਮਝ ਗਿਆ ਵੀਰੇ, ਮਤਲਬ ਪੂਰੀ ਫਿਲ ਹੁੰਦੀ ਹੈ ਜਿਹੜੀ।
ਹਾਂ ਹਾਂ ਹਾਂ, ਪੂਰੀ ਪੂਰੀ ਜੀ ਪੂਰੀ।
ਹਾਂਜੀ ਹਾਂਜੀ ਵੀਰੇ।
ਮਸਾਲਾ ਜਾਣੀ ਝੜਦਾ ਜਿਵੇਂ ਇਹ ਹੈਗੀ ਹੈ, ਜਿਵੇਂ ਮੰਨ ਲਓ ਇਹ ਪੇਂਟ ਹੋਇਆ ਹੋਇਆ ਹੈ, ਵਿਦਆਊਟ ਪੇਂਟ ਜਿੰਨੀਆਂ ਵੀ।
ਹਾਂ ਹਾਂ,
ਜਿਹੜੀ ਪੇਂਟ ਹੋਣ ਤੋਂ ਪਹਿਲਾਂ ਇੱਕ ਵਾਰ ਦਿਖਾ ਦਿੰਦੇ ਵੀ ਸਾਰਾ ਟਾਟਾ ਸੇਲ ਦਾ ਲੋਗੋ। ਇਹ ਸਾਰੀ ਫੋਲਡਿੰਗ ਹੈ ਜੀ, ਕੱਲੀ ਕੱਲੀ ਖੁੱਲਦੀ ਹੈ, ਸਾਰੀ ਨਟਾਂ ਪਰ ਆਈ ਹੈ।
ਅੱਛਾ ਅੱਛਾ।
ਵੀ ਬਾਈ ਚਾਂਸ ਆਪਾਂ ਕੁਝ ਵੀ ਚੇਂਜ ਕਰਾਉਣਾ
ਆ ਖੋਲ ਲਓ ਵੀਰੇ ਇੱਥੋਂ।
ਵਿੱਚ ਵੀ ਆਪਣੀ ਫੋਲਡਿੰਗ ਹੈ ਜੀ, ਇਹ ਵੀ ਵਿੱਚ ਫੋਲਡਿੰਗ ਹੈ ਆਪਣੀ, ਟੇਪਾਂ 'ਚ ਨੂੰ ਨਟ ਨਹੀਂ ਹੈਗੇ ਇਹਨਾਂ ਦੇ।
ਓਕੇ।
ਹਾਂ, ਇਹਦੀ ਵੀ ਪੂਰੀ ਟੌਪ ਕੁਆਲਿਟੀ, ਹੁਣ ਜਿਵੇਂ ਨਵੀਂ ਸਾਰੀ ਲੇਟੈਸਟ ਆ ਗਿਆ ਇਹਦੇ 'ਚ।
ਇਹ ਸਾਡਾ ਲੋਗੋ ਹੈ ਜੀ ਸਾਡਾ।
ਹਾਂ
ਆ ਮੁੰਡੇ, ਅੱਛਾ, ਮੁੰਡੇ ਗਰੁੱਪ ਆਪਣਾ ਦਾ ਨਾਂ ਉਹਦਾ ਕੀ ਤੁਹਾਡਾ ਬਣਿਆ ਹੋਇਆ ਤੇ ਇੰਸਟਾਗ੍ਰਾਮ ਤੇ ਸਾਰਾ?
ਉਹ ਸ਼ੇਅਰ ਕਰਾਂਗੇ ਆਪਾਂ।
ਓਏ ਲੋਕਾਂ ਆਪਣੇ ਪੇਜ ਤੇ ਕਦੇ ਅਪਡੇਟ ਕਰਕੇ ਪਾ।
ਇਹ ਵਿੱਚ ਪੈਂਦਾ ਗ੍ਰਾਈਂਡਰ ਦੁਬਾਰਾ।
ਆ ਬਾਪੂ ਅੱਗੇ ਆ ਜਾਓ। ਉਹ ਕਾਕੋ ਕਿੱਧਰ ਗਿਆ? ਆਓ ਜੀ। ਹਾਂਜੀ, ਲੱਗਦਾ ਨੀ ਦੇਖਿਆ ਟਰੈਕਟਰ ਤੇ। ਨਹੀਂ, ਹੁਣ ਦੇਖ ਚੈੱਕ ਕਰ ਰਿਹਾ।
ਹੁਣ ਜਾਣ ਲੱਗੇ ਚੈੱਕ ਕਰਾਂਗੇ।
ਚੈੱਕ ਕਰ ਲਾਂਗੇ। ਉਹ ਮੈਂ ਪਹਿਲਾਂ ਉਹਦੇ ਕਰਕੇ ਲਾ ਜੀ ਅੱਗੇ ਕੱਟ ਕੇ ਟਰਾਇਲ ਨੂੰ ਲਾ ਕੇ ਤੇ ਬਹੁਤ ਬਹੁਤ ਧੰਨਵਾਦ। ਉਹ ਖੁਸ਼ ਹੋ ਗਏ, ਮਤਲਬ ਜਿਹਨੂੰ ਕਹਿੰਦੇ ਵੀ ਦਰਸ਼ਨ ਦੀ ਚੀਜ਼ ਬਣਾਈ ਹੈ ਤੁਸੀਂ।
ਕੱਲ ਤਾਂ ਐ ਨਹੀਂ ਦਿਖਾਈ।
ਆ ਵੀਰੇ ਇਧਰੋਂ ਦੇ ਦਿਓ ਸਪੇਸ ਲੱਭ ਰਿਹਾ ਬਾਈ, ਕਿੱਥੇ ਅਲੱਗ ਤਾਂ ਹੋਣਾ ਚਾਹੀਦਾ ਸੀ ਕੁਛ।
ਵੀਰੇ ਹੋ ਜਾ ਸਾਡਾ ਹੈਪੀ ਵੀਰੇ, ਤੁਸੀਂ ਖੜੋ।
ਆ ਜਾ ਵੀਰੇ, ਆ ਜਾ।
ਜੌਲੀ ਸੈਂਡੀ ਬਾਈ ਬਾਈ ਨਾਲ ਅੰਕਲ ਹੋਣੀ ਅੱਗੇ ਆਓ, ਬਾਪੂ ਜੀ ਨੂੰ ਬੁਲਾਓ। ਆ ਜਾਓ ਅੱਗੇ ਆ ਜਾਓ।
ਕੀ ਕਹਿੰਦੇ?
ਬਾਕੀ ਆਓ, ਅੱਗੇ ਆਓ।
ਪਟਾਕਾ ਵੀ ਚੱਲਦਾ। ਬਹੁਤ ਬਹੁਤ ਧੰਨਵਾਦ ਅੰਕਲ ਜੀ, ਤੁਸੀਂ ਇੰਨੇ ਦੂਰੋਂ ਆਏ। ਆਪਣਾ ਉਹ ਕਿੱਧਰ ਗਿਆ ਮੁੰਡਾ? ਹਾਂਜੀ, ਨਹੀਂ ਨਹੀਂ, ਬੋਲ ਵੀਡੀਓ।
ਟੇਬਲ ਮਾੜਾ ਜਿਹਾ ਏਰੀਆ ਤਾਂ ਖੁੱਲਾ ਕਰੋ, ਟੇਬਲ ਲਿਆਓ।
ਉਹ ਜਗਰਾਜ, ਖਿੱਚ ਦੋ ਪੁੱਤ ਟੇਬਲ।
ਹਾਂ ਵੀਰੇ, ਕਰ ਲਓ, ਕਰ ਲਓ ਜੀ। ਆ ਟੇਬਲ ਲਿਆਓ।
ਲੈ ਖਿੱਚੋ।
ਵੀਰੇ, ਥੋੜੇ ਖੋਲੋ ਖੋਲੋ, ਏਰੀਆ ਖੋਲੋ।
ਏਰੀਆ ਖੁੱਲਾ।
ਚਲੋ ਜੀ, ਪਿੱਛੇ ਪਿੱਛੇ ਨੂੰ ਹੋ ਜਾਓ ਮਾੜਾ ਜਿਹਾ, ਸਾਰੇ ਦੇਖ ਲੈਂਗੇ, ਪਿੱਛੇ ਨੂੰ ਹੋ ਜਾਓ ਵੀਰੇ।
ਇੱਧਰ ਕੱਲੇ ਫੋਟੋ ਫੋਟੋ ਵਾਲੇ ਆਉਣ ਮੁੰਡੇ।
ਨਾਲ ਬੁਲਾ ਲਓ।
ਥੋੜਾ ਜਿਹਾ ਮਗਰ ਨੂੰ ਹੋ ਮਗਰ ਨੂੰ ਥੋੜੀ ਜਗ੍ਹਾ ਬਣਾਉਣਾ।
ਨੀਚੇ ਨੀਚੇ ਬਾੜ
ਨਾਈਫ।
ਵੀਡੀਓ ਬਣੀ ਜਾਣ ਦੇ, ਠੀਕ ਹੈ।
ਨਾਈਫ।
ਹੁਣ ਹੈ ਨਹੀਂ ਵਿੱਚੇ ਦੇ, ਦੇਖ।
ਦੇਖਾ ਬਣ ਰਹੀ ਹੈ।
ਕੇਕ ਜਿੱਥੇ ਕੰਪਲੀਟ ਪਿਆ ਸੀ।
ਉਹ ਬਾਈ, ਪਿੱਛੇ ਵੀ ਹੈ, ਪਿੱਛੇ ਆ ਹੋਰ ਨਹੀਂ।
ਲੈ ਕੇ ਆਓ ਫਟਾਫਟ।
ਜਾਂ ਚੱਕ ਲਿਓ, ਚੱਕ ਲਿਓ ਫਿਰ।
ਵੀਰੇ, ਥੋੜੀ ਦਓਗੇ ਜਗ੍ਹਾ ਦੋ।
ਆਓ ਆਓ ਸਰ।
ਅੱਗੇ ਨਾ ਆਇਓ ਵੀਰੇ, ਮਾੜਾ ਜਿਹਾ ਸਾਈਡ।
ਲਓ ਜੀ।
ਆਪਣਾ ਉਹ ਚੈਨਲ ਰਹਿ ਗਿਆ। ਸੁਣੋ, ਆਇਆ ਮਗਰ।
ਨਾ ਬਸ।
ਇਹਨੂੰ ਐਵੇਂ ਘੁਮਾ।
ਆ ਉਧਰ ਸਿੱਧਾ ਹੋ ਜਾਊਗਾ ਨਾ ਇਹ ਏਦਾਂ।
ਹਾਂ, ਇਹ ਦੇਖੀ।
ਹਾਂ ਹਾਂ, ਚੱਲ ਰਹੀ ਆ।
ਥੋੜਾ ਜਿਹਾ ਮਗਰੇ ਰਿਓ, ਥੋੜਾ ਜਿਹਾ ਵੀਰੇ, ਥੋੜਾ ਜਿਹਾ ਮਗਰੇ ਰਿਓ।
ਲਓ ਜੀ, ਲਓ ਸਰ।
ਰਾਜ ਉਧਰ ਆ ਜਾ ਇੱਧਰ।
ਰਾਜਵੀਰ, ਆ ਕੇ ਤੂੰ ਨਾਲ ਆ ਜਾ, ਤੁਸੀਂ ਉਰੀ ਆ ਜਾਓ, ਕੋਈ ਨਹੀਂ।
ਥੋੜਾ ਜਿਹਾ ਮਗਰ ਕਰ ਲੈ।
ਕੱਟੀ ਵੀਰੇ।
ਵੀਰੇ, ਇਹ ਵੀਰੇ, ਅੱਗੇ ਨਾ ਹੋ ਯਾਰ।
ਬਹੁਤ ਬਹੁਤ thank you. ਕਿੱਦਾਂ ਵੀਰੇ, ਠੀਕ ਹੋ? ਕਿਰਪਾ ਵੀਰੇ, ਕਿਰਪਾ। ਕਿਹੜੀ ਸਿਟੀ ਹੋ ਅਮਰੀਕਾ ਚ?
ਰਾਜਵੀਰ।
ਓਕੇ ਓਕੇ, ਬਸ ਆਉਣਾ ਵੀਰੇ ਨੈਕਸਟ ਅਪ੍ਰੈਲ ਮਈ ਚ ਆਉਣਾ ਮੈਂ, ਫਿਰ ਮਿਲਾਂਗੇ ਆਪਾਂ।
ਰਾਜਵੀਰ।
ਅਹ ਬਾਈ ਦੇ ਵਿਆਹ ਤੇ ਖਾਣਾ ਲਾਉਣਾ ਕਹਿੰਦੇ ਬਾਈ ਕਹਿੰਦੇ। ਬਸ ਠੀਕ ਆ।
ਰਾਜਵੀਰ ਕਿੱਧਰ ਗਏ?
ਰਾਜ ਕਿੱਥੇ? ਰਾਜ, ਰਾਜ ਕਿੱਧਰ ਗਿਆ? ਆਇਆ ਇੱਧਰ।
ਬਹੁਤ ਬਹੁਤ thank you ਬਾਈ ਤੁਹਾਡਾ ਸਾਰਿਆਂ ਦਾ। ਲੈ, ਮੈਂ ਫੋਟੋ ਕਰਾਈ ਲੈਣਾ ਮੁੰਡਿਆਂ ਨਾਲ ਜਿਹੜੇ ਜਿਹੜੇ ਆਇਓ।
ਵੀਰੇ ਦੋ ਦੋ ਕਰਕੇ ਆਈ ਚਲੋ। ਚੱਲ ਹੈਪੀ ਹੋਏ ਤੂੰ ਖਿਚਾ ਲੈ।
ਹਾਂ
ਹੈਪੀ ਦੀ ਫੋਟੋ ਖਿਚਾਣਾ। ਚਲੋ
ਬਸ ਠੀਕ ਆ ਜਾਓ ਵੀਰੇ, ਬਸ ਕੋਈ ਨਾਰਾਜ਼ ਨਾ ਹੋਵੇ।
ਵਧੀਆ ਟੀ-ਸ਼ਰਟ ਹੀ ਲੈ।
Happy happy happy
ਮੈਂ ਉਹ ਦੇਖ ਰਹੀ ਹੈ। ਕੇਕ ਨੂੰ ਉਧਰ।
ਫੋਟੋ ਮੈਂ ਬਾਹਰ ਕਰਾ ਲਈ, ਸਾਰਿਆਂ ਨਾਲ ਬਾਹਰ ਸਾਫ ਆਰਾਮ ਨਾਲ ਕਰਾ ਲਓ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਅੱਬਾ ਜੀ ਆਪਾਂ ਫੋਟੋ ਬਾਹਰ ਕਰ ਲਈ। ਅੱਛਾ ਅੱਛਾ, ਬੁਲਾ ਲਓ ਬਾਈ ਜਿੱਥੇ ਮਰਜ਼ੀ, ਪਰ ਖੜ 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 ਕੇ ਕਰਾ ਲਓ।
ਦੇਖਿਓ ਆ ਵੀਰੇ ਫੋਨ ਫੜੇ ਚਲੋ ਬਾਈ ਤੁਸੀਂ ਆ ਦੇਖਿਓ ਜੀ
ਨਹੀਂ ਨਹੀਂ, ਧੰਨਵਾਦ ਤੁਹਾਡਾ।
ਵੀਰੇ।
ਕਰਾ ਲਓ।
ਹਾਂਜੀ ਸਰ,
ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ।
ਹਾਂਜੀ ਸਰ, ਦੇਖਿਓ ਸਰ, ਇੱਧਰ ਉੱਪਰ ਦੇਖੋ।
ਅੱਛਾ
ਕੰਮਾਂ
ਵੀਰ ਜੀ, ਅੱਜ ਤੁਹਾਨੂੰ ਪੰਦਰਾਂ ਬਾਏ ਸੱਤ ਟਰਾਲੀ ਤਿਆਰ ਕਰਕੇ ਦੇ ਰਹੇ, ਕਿਵੇਂ ਲੱਗੀ ਟਰਾਲੀ ਪਹਿਲਾਂ ਤਾਂ
ਬਹੁਤ ਸੋਹਣੀ ਵੀਰੇ, ਰੂਹ ਖੁਸ਼ ਹੋ ਗਈ ਟਰਾਲੀ ਵੇਖ ਕੇ। ਮੈਂ ਮੈਨੂੰ ਪਹਿਲਾਂ ਫੋਟੋ ਮਿਲ ਗਈ ਸੀਗੀ, ਬਟ ਅੱਜ ਕੋਲ ਆ ਕੇ ਬੜੀ ਤਸੱਲੀ ਹੋਈ ਹੈ।
ਜੀ?
ਬਹੁਤ ਸੋਹਣੀ ਬਣਾਈ ਹੈ ਟਰਾਲੀ ਬਾਈ ਹੋਰਾਂ ਨੇ, ਬਹੁਤ ਬਹੁਤ ਜ਼ਿਆਦਾ।
ਸੋਹਣੀ ਹੈ ਪੂਰੀ ਐਨ, ਰੰਗ ਰੋਗਨ ਤੇ ਹੋਰ ਜਿਵੇਂ ਸਫਾਈ।
ਮੈਂ ਕਿਹਾ ਜਮਾਂ ਪੂਰਾ, ਕਿਸੇ ਪਾਸੋਂ ਇੱਕ ਇੰਨੀ ਵੀ ਕਮੀ ਨਹੀਂ। ਨਹੀਂ ਮਤਲਬ ਮੈਂ ਕਹਿ ਦੇਣੀ ਸੀ ਬਾਈ ਮੈਨੂੰ ਆਹ ਚੀਜ਼ ਨਹੀਂ ਵਧੀਆ ਲੱਗੀ, ਪੂਰਾ ਜਚਾਈ ਪਈ ਆ।
ਹਾਂ, ਮਨ ਨੂੰ ਪੂਰੀ ਤਸੱਲੀ ਹੋ ਗਈ ਅੱਜ।
ਮੈਂ ਕਿਹਾ ਸੱਜਰੀ ਵਿਆਹੀ ਨਹੀਂ ਜਿਵੇਂ ਤਿਆਰ ਹੋ ਜਾਂਦੀ ਆ।
ਬਿਲਕੁਲ ਬਿਲਕੁਲ।
ਬਹੁਤ ਸੋਹਣੀ, ਬਹੁਤ ਸੋਹਣੀ ਵੀਰੇ।
ਰੰਗ ਵੀ ਬੜਾ ਪਿਆਰਾ, ਇੱਕ ਡਿਫਰੈਂਟ ਆ ਗਿਆ ਨਾ, ਮਿਲਟਰੀ ਕਲਰ ਜਿਹੜਾ ਆ ਗਿਆ ਇਹ।
ਨਹੀਂ ਨਹੀਂ ਵੀਰੇ, ਬਿਲਕੁਲ ਬਹੁਤ ਸੋਹਣੀਆਂ ਚੀਜ਼ਾਂ, ਮਤਲਬ ਕੱਲੀਆਂ ਕੱਲੀਆਂ ਚੀਜ਼ਾਂ ਬਹੁਤ ਸੋਹਣੇ ਤਰੀਕੇ ਨਾਲ ਲਾਈਆਂ ਹੋਈਆਂ।
ਹਾਂ, ਟਰੈਕਟਰ ਨਾਲ ਪੂਰਾ ਕੰਬੀਨੇਸ਼ਨ ਹੈ।
ਤੁਸੀਂ ਘੁਮਾਓ ਕੈਮਰਾ।
ਜੀ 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 ਜੀ। ਤੇ ਜਿੰਨਾ ਵੀ ਇਹ ਹੱਬ ਹੁੱਬ ਸਿਸਟਮ, ਇਹਦੀ ਪੰਜ ਸਾਲ ਦੀ ਪੂਰੀ ਗਾਰੰਟੀ ਹੈ, ਜਿੰਨਾ ਮਰਜ਼ੀ ਓਵਰਵੇਟ ਪਾਈ ਜਾਓ ਤੁਸੀਂ
ਹਾਂ ਬਿਲਕੁਲ, ਬਾਕੀ ਕੱਲਾ ਉਹ ਵੀ ਨਹੀਂ ਨਾ ਹੈਗਾ, ਮਤਲਬ ਮੈਂ ਇੱਕ ਚੀਜ਼ ਐਦਾਂ ਹੁੰਦਾ ਨਾ, ਦੇਖ ਕੇ ਪਤਾ ਲੱਗ ਜਾਂਦਾ ਵੀ ਟਰਾਲੀ ਹੈ ਵੀ ਆ, ਭਾਰੀ ਆ, ਹਨਾ
ਜੀ। ਹੈਵੀ ਹੈ ਪੂਰੀ। ਹਾਂਜੀ ਹਾਂਜੀ ਹਾਂਜੀ। ਜਿੰਨੀ ਵੀ ਅਸੈਸਰੀ ਸਾਰੀ ਟੋਟਲੀ, ਜਿੰਨੀ ਵੀ ਸਮਾਨ ਲੱਗਿਆ ਸਾਰਾ ਟਾਟਾ ਸਟੀਲ ਚ ਲੱਗਿਆ ਜੀ।
ਕੱਲਾ। ਨਹੀਂ ਨਹੀਂ, ਬਹੁਤ ਸੋਹਣੀ ਵੀਰੇ, ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਹਨਾਂ ਇੰਨੀ ਸੋਹਣੀ ਟਰਾਲੀ ਬਣਾ ਕੇ ਦਿੱਤੀ ਆ।
ਡਾਲੇ ਡੁੱਲੇ ਦੀ ਫਿਟਿੰਗ ਦੇਖੋ, ਆ ਨਵਾਂ ਆ ਗਿਆ ਜੀ। ਬਿਲਕੁਲ।
ਇਹ ਬਾਪੂ ਬਹੁਤ ਟਾਈਮ ਤੋਂ ਕਹਿੰਦਾ ਹੋ ਰਿਹਾ ਸੀ ਟਰਾਲੀ ਲੈ ਹੁਣ ਕੋਈ, ਹਾਂ ਤਾਂ ਹੀ ਅੱਜ ਆਪ ਨਾਲ ਆਇਆ ਬਾਪੂ।
ਹਾਂ ਹਾਂਜੀ ਹਾਂਜੀ। ਜਿੰਨਾ ਵੀ ਇਹ ਸਾਰਾ ਬੂਟ ਸਿਸਟਮ ਸਾਰਾ ਪੂਰਾ ਐਨ ਐਕੂਰੇਟ ਸਾਈਜ਼ ਦੇ ਵਿੱਚ ਹੈ, ਭੋਰਾ ਵੀ ਪਲੇ ਨਹੀਂ ਇਹਨਾਂ ਦੇ ਵਿੱਚ ਜਿੰਨਾ ਵੀ ਹੈ।
ਨਹੀਂ ਨਹੀਂ ਵੀਰੇ, ਬਿਲਕੁਲ ਬਿਲਕੁਲ।
ਤੇ ਜਿੰਨੀ ਵੀ ਅਸੈਸਰੀ ਲੱਗੀ ਹੈ ਜੀ ਸਾਰੀ।
ਬਾਕੀ ਅੱਜ ਨਵੇਂ ਸਾਲ ਤੇ ਲੈ ਕੇ ਚੱਲੇ ਆ, ਯਾਦ ਰਹਿਣੀ ਇਹ ਚੀਜ਼।
ਜੀ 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 ਜੀ। ਹਾਂ, ਨਵੇਂ ਸਾਲ ਤੇ ਜਾ ਰਹੀ ਹੈ ਜੀ।
ਹਾਂ,
ਆ ਐਲ ਜੀ ਦਾ ਫਰਿੱਜ ਆ ਗਿਆ।
ਨਾਮ ਬਹੁਤ ਸੋਹਣਾ, ਮੁੰਡੇ ਗਰੁੱਪ ਹੈ। ਬਹੁਤ ਵਧੀਆ ਵੀਰੇ, ਮੁੰਡੇ ਹੀ ਰਹਿਣਗੇ ਇਹ, ਇਹ ਸੌ ਸੌ ਸਾਲ ਤੱਕ ਦੇ ਹੋ ਗਏ, ਮੁੰਡੇ ਹੀ ਰਹਿਣ।
ਮੁੰਡੇ ਹੀ ਰਹਿਣਗੇ ਜੀ, ਮੁੰਡੇ ਹੀ ਰਹਿਣਗੇ ਜੀ।
ਆਹ ਅਟੈਚਮੈਂਟ ਆ ਗਈ ਜਿਹੜੀ ਤੇ ਆਹ ਦੋ ਨਟ ਪੈਂਦੇ ਆ ਵੀ ਬਾਈ ਚਾਂਸ ਆਪਾਂ ਲੰਬਾ ਚੱਲਣਾ ਹਨਾ, ਫਿਰ ਉਹ ਤੇ ਸਕਰੂ ਕਸੇ ਜਾਣੇ ਤੇ
ਠੀਕ ਹੈ ਵੀਰੇ। ਪੰਪ ਦੇ ਵੀਰੇ ਡਬਲ ਹੈ ਹਨਾ?
ਡਬਲ ਆ
ਡਬਲ।
ਓਕੇ ਵੀਰੇ, ਆਪਾਂ ਉਹ ਅ, ਇੱਥੇ ਹੀ ਹੋ ਜਾਣਾ ਹਨਾ? ਟਰੈਕਟਰ ਲੈ ਨਹੀਂ ਕਾਲੇ?
ਇੱਥੇ ਹੀ ਕਰ ਲੈਣਾ।
ਇੱਥੇ ਇੱਥੇ ਚੈੱਕ ਹੋ ਜਾਣੀ ਆ ਆਪਾਂ
ਉਹ ਆਪਾਂ ਉਹ ਕਰਾਂਗੇ, ਟਰੈਕਟਰ ਅੰਦਰ ਆ ਜਾਊਗਾ।
ਹਾਂ, ਮੰਗਵਾ ਲਓ।
ਹਾਂਜੀ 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 ਬਿਲਕੁਲ।
ਠੀਕ ਹੈ ਵੀਰੇ, ਆਪਣੇ ਫੈਮਿਲੀ ਨਾਲ ਕਰਾ ਲੈਣਾ, ਚੈੱਕ ਲਾਓ।
ਹਾਂਜੀ ਹਾਂ, ਫੈਮਿਲੀ ਨਾਲ ਹੈ।
ਆ ਜਾਓ ਵੀਰੇ, ਆ ਜਾਓ।
ਲਵਾ ਦਿਓ, ਲਵਾ ਦਿਓ, ਡਾਲਾ ਲਵਾ ਦਿਓ ਜੀ। ਲੱਗੀ ਨਹੀਂ ਹਲੇ ਚੱਜ ਨਾਲ।
ਖਿੱਚ ਕਰੀ ਹਾਂ।
ਸ਼ਿੰਦੇ ਨੂੰ ਬੁਲਾਈ, ਸ਼ਿੰਦੇ ਨੂੰ।
ਹੂੰ।
ਬਾਬਾ ਸ਼ਿੰਦੇ।